ਓਨਾ ਚਿਰ ਤੱਕ VOTING ਨਹੀਂ ਹੋਣ ਦਿੱਤੀ ਜਿੰਨੀ ਦੇਰ ਤੱਕ ਚੋਣ ਨਿਸ਼ਾਨ ਭਾਰਤੀ ਜਨਤਾ ਪਾਰਟੀ ਦੇ ਕਮਲ ਦਾ ਫੁੱਲ ਦੁਬਾਰਾ ਉਹਨਾਂ ਨੇ ਨਹੀਂ ਲਗਾਇਆ। ਤੇ 1.5 ਘੰਟੇ ਤੋਂ ਲਗਾਤਾਰ ਆਹ ਵਾਰਡ ਨੰਬਰ 3 ਦੇ ਵਿੱਚ ਧੱਕੇ ਦੇ ਨਾਲ VOTING ਹੋ ਰਹੀ ਹੈ। ਜੇ ਮਾਨਯੋਗ ਐਮਐਲਏ ਸਾਹਿਬ ਦੀ ਧਰਮ ਪਤਨੀ ਇਲੈਕਸ਼ਨ ਲੜ ਰਹੀ ਹੈ, ਨਾ ਵਾਰਡ ਨੰਬਰ 3 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ ਹੈ, ਨਾ ਕਿਸੇ ਪੋਲਿੰਗ ਏਜੰਟ ਨੂੰ ਅੰਦਰ ਦਿੱਤਾ ਜਾ ਰਿਹਾ ਹੈ। ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਈਵੀਐਮ ਮਸ਼ੀਨ ਦੇ ਬੈਲਟ ਪੇਪਰਾਂ ਦੇ ਉੱਪਰੋਂ ਚੋਣ ਨਿਸ਼ਾਨ ਕਮਲ ਦਾ ਫੁੱਲ ਹੀ ਉਡਾ ਦਿੱਤਾ ਗਿਆ। ਡਰ ਸਤਾ ਰਿਹਾ ਹੈ ਮੌਜੂਦਾ ਸੱਤਾਧਰ ਪਾਰਟੀ ਨੂੰ, ਐਮਐਲਏ ਸਾਹਿਬ ਦੀ ਪਤਨੀ ਨੂੰ, ਐਮਐਲਏ ਸਾਹਿਬ ਨੂੰ ਕਿ ਕਿਸੇ ਨਾ ਕਿਸੇ ਤਰੀਕੇ ਦੇ
ਤੁਹਾਡੇ ਪੋਲਿੰਗ ਏਜੰਟ ਅੰਦਰ ਹੋਣ।
ਪੋਲਿੰਗ ਏਜੰਟ ਨੂੰ ਅੰਦਰ ਇਹਨਾਂ ਜਾਣ ਹੀ ਨਹੀਂ ਦਿੱਤਾ, ਇਹਨਾਂ ਮਸ਼ੀਨ ਚੈੱਕ ਹੀ ਨਹੀਂ ਕਰਨ ਦਿੱਤੀ।
ਇੱਕੋ ਬੂਥ ਦੀ ਗੱਲ ਹੈ?
ਤਿੰਨਾਂ ਬੂਥਾਂ ਤੇ।
ਤਿੰਨਾਂ ਬੂਥਾਂ ਤੇ ਇਹਨਾਂ
ਨਾ ਉਮੀਦਵਾਰ ਨੂੰ ਜਾਣ ਦਿੱਤਾ ਗਿਆ।
ਹਾਂਜੀ।
ਨਾ ਉਮੀਦਵਾਰ ਨੂੰ ਜਾਣ ਦਿੱਤਾ।
ਕਿਰਨਦੀਪ ਕੌਰ।
ਬਿਲਕੁਲ, ਤਸਵੀਰਾਂ ਨੇ ਤੁਸੀਂ ਦੇਖੋਗੇ ਕਿ ਪੋਲਿੰਗ ਸਟੇਸ਼ਨ ਦੇ ਬਾਹਰ
ਤੁਹਾਡੇ ਸਾਹਮਣੇ ਅੱਜ ਜੋ ਲੋਕਤੰਤਰ ਦੀ ਬਹਾਲੀ ਲਈ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਹਰੇਕ ਸੰਘਰਸ਼ ਵਿੱਢਦੀ ਹੈ, ਲੋਕਤੰਤਰ ਨੂੰ ਬਚਾਉਣ ਵਾਸਤੇ ਦੇਸ਼ ਦੇ ਪ੍ਰਤੀ ਸਮਰਪਿਤ ਭਾਰਤੀ ਜਨਤਾ ਪਾਰਟੀ ਹੈ। ਇਤਿਹਾਸ ਦੇ ਵਿੱਚ ਪਹਿਲੀ ਵਾਰੀ ਵੇਖਿਆ ਹੋਊਗਾ, ਇਹ ਲੋਕ ਈਵੀਐਮ ਦੇ ਉੱਪਰ ਇਲਜ਼ਾਮ ਲਗਾਉਂਦੇ ਸੀ, ਪਰ ਅੱਜ ਆਮ ਆਦਮੀ ਪਾਰਟੀ ਨੇ ਪੂਰੀਆਂ ਲੋਕਤੰਤਰ ਦੀਆਂ ਧੱਜੀਆਂ ਉਡਾਉਂਦੇ ਹੋਏ ਕਿ ਜਿਹੜਾ ਇਤਿਹਾਸ ਦੇ ਵਿੱਚ ਪਹਿਲੀ ਵਾਰ ਤੁਸੀਂ ਵੇਖਿਆ ਹੋਊਗਾ ਕਿ ਈਵੀਐਮ ਦੇ ਬੈਲਟ ਪੇਪਰ ਦੇ ਉੱਤੋਂ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਦਾ ਚੋਣ ਨਿਸ਼ਾਨ ਕਮਲ ਦਾ ਫੁੱਲ, ਜਿੱਥੇ ਸਾਡੇ ਕੈਂਡੀਡੇਟ ਨੇ ਕਿਰਨਦੀਪ ਕੌਰ, ਉਹ ਕਮਲ ਦੇ ਫੁੱਲ ਦਾ ਚੋਣ ਨਿਸ਼ਾਨ ਹੀ ਉਡਾ ਦਿੱਤਾ ਗਿਆ। ਜੇ ਇੱਥੇ VOTING ਨਹੀਂ ਬੰਦ ਕੀਤੀ ਜਾਂਦੀ, ਹੋਈ VOTING ਨਹੀਂ ਰੱਦ ਕੀਤੀ ਜਾਂਦੀ, ਤੇ ਭਾਰਤੀ ਜਨਤਾ ਪਾਰਟੀ ਵੱਡੇ ਪੱਧਰ ਤੇ ਜਿਹੜਾ ਉਹ ਸੰਘਰਸ਼ ਵਿੱਢ ਕੇ ਲੋਕਤੰਤਰ ਦੀ ਬਹਾਲੀ ਨੂੰ ਹਮੇਸ਼ਾ ਹੀ ਕਾਇਮ ਰੱਖੂ।
ਇਹ ਸਵਾਲ ਉੱਠਦਾ ਹੈ ਕਿ ਮਸ਼ੀਨਾਂ ਚੈੱਕ ਨਹੀਂ ਕੀਤੀਆਂ ਗਈਆਂ ਜੀ?
ਨਾ ਤੇ ਪੋਲਿੰਗ ਏਜੰਟ ਨੂੰ ਸਵੇਰ ਦਾ ਅੰਦਰ ਵੜਨ ਦਿੱਤਾ ਗਿਆ, ਨਾ ਉਮੀਦਵਾਰ ਨੂੰ ਅੰਦਰ ਵੜਨ ਦਿੱਤਾ ਗਿਆ। ਤੇ ਦੱਸੋ ਕਿ ਜਦੋਂ ਸਾਡੇ ਅੰਦਰ ਕੈਂਡੀਡੇਟ ਜਾ ਰਹੇ, ਜਦੋਂ ਸਾਡੇ ਵੋਟਰ ਜਾ ਰਹੇ ਨੇ, ਕਹਿੰਦੇ ਭਾਜੀ ਅੰਦਰ ਚੋਣ ਨਿਸ਼ਾਨ ਕਮਲ ਦਾ ਫੁੱਲ ਹੈ ਹੀ ਨਹੀਂ, ਵੋਟ ਕਿੱਥੇ ਪਾਈਏ ਜੀ? ਤੇ ਜਦੋਂ ਧਿਆਨ ਦੇ ਵਿੱਚ ਉਮੀਦਵਾਰ ਦੇ ਆਇਆ, ਸਮੁੱਚੀ ਪਾਰਟੀ ਦੇ ਧਿਆਨ ਦੇ ਵਿੱਚ ਆਇਆ, ਅਸੀਂ 1.5 ਘੰਟੇ ਤੋਂ ਅਪੀਲ ਕਰ ਰਹੇ ਹਾਂ। ਮਾਨਯੋਗ ਮੈਂ ਪ੍ਰੋਜੈਕਟਿੰਗ ਅਫਸਰ ਨੂੰ ਪੁੱਛਿਆ ਤੇ ਇੱਕ ਗੈਰ ਜ਼ਿੰਮੇਵਾਰ ਜਵਾਬ ਕਿ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ। ਮੈਂ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦਾ, ਮਾਨਯੋਗ ਗਵਰਨਰ ਸਾਹਿਬ ਨੂੰ ਬੇਨਤੀ ਕਰਦਾ ਕਿ ਲੋਕਤੰਤਰ ਦੀ ਬਹਾਲੀ ਲਈ, ਲੋਕਤੰਤਰ ਨੂੰ ਬਚਾਉਣ ਲਈ ਕਿ ਇਹਨਾਂ ਮੁਲਾਜ਼ਮਾਂ ਦੇ ਉੱਪਰ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਕੇ ਲੋਕਤੰਤਰ ਨੂੰ ਜਿਹੜਾ ਉਹ ਬਹਾਲ ਕੀਤਾ ਜਾਵੇ। 1.5 ਘੰਟਾ ਹੋ ਚੱਲਿਆ ਕਿ ਹੁਣ ਅਸੀਂ ਆ ਕੇ ਇੱਥੇ ਪੋਲਿੰਗ ਰਕਾਈ ਆ ਕਿ ਅਜੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ, ਕੋਈ ਡੀਸੀ ਸਾਹਿਬਾਨ, ਐਸਡੀਐਮ ਸਾਹਿਬ ਇੰਨੇ ਆਮ ਆਦਮੀ ਪਾਰਟੀ ਦੇ ਪ੍ਰੈਸ਼ਰ ਵਿੱਚ ਨੇ ਕਿ ਉਹਨਾਂ ਨੂੰ ਨਹੀਂ ਇਹ ਪਤਾ ਲੱਗ ਰਿਹਾ ਕਿ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਦਾ ਚੋਣ ਨਿਸ਼ਾਨ ਕਮਲ ਦਾ ਫੁੱਲ ਗਾਇਬ ਕੀਤਾ ਗਿਆ, ਕਿ ਲੋਕਤੰਤਰ ਦੀ ਬਹਾਲੀ ਲਈ ਸਵੇਰ ਤੱਕ ਹੁਣ ਤੱਕ ਪੂਰੀ ਸੱਤਾਧਰ ਆਮ ਆਦਮੀ ਪਾਰਟੀ ਦੇ ਪ੍ਰੈਸ਼ਰ ਹੇਠ ਆ ਕਿ ਰੱਜ ਕੇ ਧੱਕਾ ਕਰਾਂਗੇ, ਪਰ ਭਾਰਤੀ ਜਨਤਾ ਪਾਰਟੀ ਕਿਸੇ ਵੀ ਤਰ੍ਹਾਂ ਦਾ ਧੱਕਾ ਨਹੀਂ ਹੋਣ
VOTING ਬੰਦ ਆ? VOTING ਬੰਦ
ਆ? ਹੁਣ 10 ਮਿੰਟ ਪਹਿਲਾਂ ਪੋਲਿੰਗ ਬੰਦ ਹੋਈ ਆ, ਲਗਾਤਾਰ 1.5 ਘੰਟੇ ਤੋਂ ਜਿਹੜੀ ਉਹ ਪੋਲਿੰਗ ਉਹ ਚੱਲਦੀ।
ਹੁਣ ਅਗਲਾ ਪ੍ਰੋਗਰਾਮ ਕੀ ਹੋਏਗਾ ਜੀ?
ਕਿ ਜੇ ਇਹ ਲੋਕਤੰਤਰ ਨੂੰ ਨਹੀਂ ਬਹਾਲ ਕਰਦੇ ਤੇ ਭਾਰਤੀ ਜਨਤਾ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਉਨੀ ਦੇਰ ਤੱਕ VOTING ਨਹੀਂ ਹੋਊਗੀ ਜਿੰਨੀ ਦੇਰ ਤੱਕ ਸਾਡਾ ਜਿਹੜਾ ਚੋਣ ਨਿਸ਼ਾਨ ਕਮਲ ਦਾ ਫੁੱਲ ਈਵੀਐਮ ਬੈਲਟ ਪੇਪਰ ਤੇ ਸਾਨੂੰ ਨਹੀਂ ਵਿਖਾਇਆ ਜਾਂਦਾ।
ਭਰਨ ਤੋਂ ਉੱਥੇ ਸਬਮਿਟ ਕਰਾਉਣ ਤੱਕ ਇਹਨਾਂ ਆਪਣਾ ਪੂਰਾ ਜ਼ੋਰ ਲਾਇਆ ਕਿ ਇਹਨਾਂ ਦੀਆਂ ਫਾਈਲਾਂ ਸਬਮਿਟ ਨਾ ਹੋਣ। ਫਿਰ ਤੁਸੀਂ ਵੇਖ ਸਕਦੇ ਜੇ ਇੱਥੇ ਸਰਾਸਰ ਧੱਕਾ ਹੋ ਰਿਹਾ ਵਾ। ਸਾਨੂੰ ਆਰਓ ਵੱਲੋਂ ਸਿੰਬਲ ਆਇਆ ਹੋਇਆ ਹੈ, ਸਾਡੀ ਪਾਰਟੀ ਦਾ ਸਿੰਬਲ ਕਮਲ ਦਾ ਫੁੱਲ। ਇਹ ਅੱਗੋਂ ਸਾਨੂੰ ਜਵਾਬ ਦਿੱਤਾ ਪ੍ਰੈਜ਼ਾਈਡਿੰਗ ਅਫਸਰ ਨੇ ਕਿ ਤੁਹਾਨੂੰ ਉੱਪਰੋਂ ਸਿੰਬਲ ਕਮਲ ਦਾ ਫੁੱਲ ਨਹੀਂ ਆਇਆ। ਇਹਨਾਂ ਉੱਪਰ ਸਿੰਬਲ ਦਾ ਫੁੱਲ ਇਹਨਾਂ ਟਰੈਕਟਰ ਲਗਾ ਦਿੱਤਾ ਹੋਇਆ। ਇਹ ਸਰਾਸਰ ਧੱਕਾ ਕਰ ਰਹੀ ਹੈ ਆਪੋਜੀਸ਼ਨ ਪਾਰਟੀ।
ਅੰਦਰ ਆਉਣ ਡਏ ਆ ਭਾਈ ਸਾਹਿਬ, ਸਾਡੇ ਹੁੰਦੇ 20-25 ਬੰਦੇ ਜਿਹੜੇ ਅੰਦਰ ਭੇਜ ਦਿੱਤੇ ਗਏ ਆ। ਭਾਜੀ, ਡੇਢ ਘੰਟਾ ਹੋ ਗਿਆ, ਅਸੀਂ ਤੇ ਅੱਕ ਕੇ ਅੰਦਰ ਆਏ ਆ। ਰਿਟਰਨਿੰਗ ਅਫਸਰ ਆ ਕੇ ਸਾਡਾ ਕੰਮ ਖਤਮ ਕਰਦੇ, ਅਸੀਂ ਪ੍ਰੋਟੈਸਟ ਕਰਕੇ ਕੀ ਲੈਣਾ?
ਆ ਰਿਹਾ ਰਿਟਰਨਿੰਗ ਅਫਸਰ ਆਇਆ ਤੁਸੀਂ।
ਕੋਈ ਨਹੀਂ, ਅਸੀਂ ਇੱਥੇ ਖੜੇ ਆ।
VOTING ਬੰਦ ਹੈ, VOTING ਬੰਦ ਹੈ, ਰਿਟਰਨਿੰਗ ਅਫਸਰ ਆਉਂਦਾ ਇੱਥੋਂ ਆਪਾਂ ਅੰਦਰੋਂ ਬਾਹਰ ਆ, ਉੱਥੇ
ਬਾਹਰ ਆ ਸਾਹਿਬ। ਮੇਰੇ ਅਸੀਂ ਕੋਈ
ਰਿਟਰਨਿੰਗ ਅਫਸਰ ਆਇਆ, ਜਿਹੜੀ ਗੱਲ ਆ ਤੁਸੀਂ ਉਹਨਾਂ ਕਰ ਲਿਓ, ਉਹਨਾਂ ਦਾ ਵਿੱਚ ਗੇਟ ਤੋਂ ਉੱਥੇ ਸਾਈਡ ਤੇ।
ਮੇਰੇ ਗੇਟ ਤੋਂ ਸਾਈਡ ਤੇ ਆਇਆ।
ਛੱਡ ਦਈਏ।
ਤੁਸੀਂ ਸਵੇਰ ਦਾ ਕੰਮ ਸਭ ਕੁਝ ਪਤਾ ਹੁੰਦਿਆਂ, ਸਾਰੀ ਗੱਲਬਾਤ ਹੁੰਦਿਆਂ ਕਿ ਉਮੀਦਵਾਰ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ, ਪੋਲਿੰਗ ਏਜੰਟ ਨੂੰ ਨਹੀਂ ਜਾਣ ਦਿੱਤਾ ਗਿਆ, ਤੁਸੀਂ ਸਵੇਰ ਦਾ ਐਕਸ਼ਨ ਕਿਉਂ ਨਹੀਂ ਲਿਆ ਸੀ? ਉਮੀਦਵਾਰ ਰੌਲਾ ਪਾਉਂਦਾ, ਸਾਨੂੰ ਗੇਟ ਦੇ ਅੰਦਰ ਆਉਣ ਦੀ ਲੋੜ ਹੀ ਨਾ ਪਵੇ। ਸਾਨੂੰ ਗੇਟ ਦੇ ਅੰਦਰ ਆਉਣ ਦੀ ਲੋੜ ਹੀ ਕਿਉਂ ਪੈਣ ਡਈ ਹੈ? ਨਹੀਂ ਨਹੀਂ, ਤੁਸੀਂ ਰਿਟਰਨਿੰਗ ਅਫਸਰ ਆਲਾ ਤੋਂ ਚਲੇ ਜਾਂਦੇ ਆ ਜੀ, ਅਸੀਂ ਇੱਥੇ ਬਹਿ ਜਾਂਦੇ ਹਾਂ।
ਬਹਿਣਾ ਨਹੀਂ, ਉੱਥੇ ਆ ਜਾਓ ਜੀ।
ਮੇਰੀ ਬੇਨਤੀ ਆ, ਅਸੀਂ ਆਰਾਮ ਨਾਲ ਖੜੇ ਆ। ਇੰਨੀ ਧੱਕੇਸ਼ਾਹੀ ਨਹੀਂ ਅਸੀਂ ਹੋਣ ਦੇਣੀ, ਇੰਨੀ ਧੱਕੇਸ਼ਾਹੀ ਨਹੀਂ ਅਸੀਂ ਹੋਣ ਦੇਣੀ। ਮਾਨਯੋਗ ਇੰਸਪੈਕਟਰ ਸਾਹਿਬ ਆਇਆ ਕਿ ਇੱਥੋਂ ਬਾਹਰ ਚੱਲ ਜਾਓ ਤੇ ਸਵੇਰ ਦੇ ਉਮੀਦਵਾਰ ਦੇ ਨਾਲ ਧੱਕਾ ਕੀਤਾ ਜਾ ਰਿਹਾ, ਉਹਦਾ ਜਵਾਬ ਦਿੱਤਾ ਜਾਵੇ। ਪੁੱਛੋ ਇੰਸਪੈਕਟਰ ਸਾਹਿਬ, ਅਸੀਂ ਸਾਈਡ ਤੇ ਖੜੇ ਆ, ਅਸੀਂ ਆਈ ਸਾਈਡ। ਸਾਨੂੰ ਮੌਕਾ ਕਿਉਂ ਦੇ ਰਹੇ ਹੋ? ਸਾਨੂੰ ਮੌਕਾ ਕਿਉਂ ਦੇ ਰਹੇ ਹੋ? ਸਾਨੂੰ ਮੌਕਾ ਹੀ ਕਿਉਂ ਦਿੱਤਾ ਜਾ ਰਿਹਾ ਜੀ ਸਰ? ਬਿਲਕੁਲ।
ਮਾੜਾ ਜਿਹਾ ਵੀਰ ਜੀ ਪਿੱਛੇ ਹੋ। ਸਿੰਧ ਭਾਜੀ, ਸਿੰਧ ਭਾਜੀ, ਮਾੜਾ ਜਿਹਾ ਆਓ।
ਅੱਜ ਆਪਾਂ ਬਾਹਰ ਗੱਲ ਕਰਦੇ ਹਾਂ ਜੀ।
ਹੈਲੋ।
ਆਓ ਪਲੀਜ਼, ਰਿਕੁਐਸਟ ਹੈ ਜੀ।
बस ठीक है, ये अर्जेंट है जी। ये वार्ड नंबर 3 की दोबारा पोलिंग करवानी है। वार्ड नंबर 3 की 1.5 घंटे से हमारा उम्मीदवार अंदर, ना उम्मीदवार को घुसने दिया, ना हमारे पोलिंग को अंदर घुसने दिया। प्लस हमारा वोट जा रहा है तो बाहर चीखे मार रहा है कि अंदर तो कमल के फूल का निशान ही नहीं है। ये वार्ड नंबर 3 की जो तुरंत कैंसिल हो, 1.5 घंटा हो गया, लगातार कर रहे हैं सर।
ਮੇਰੀ ਗੱਲ ਕਰੋਗੇ? ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ। ਮੇਰੀ ਗੱਲ ਕਰਾਓਗੇ? ਕੌਣ ਸਾਹਿਬ?
ਹੈਲੋ, मान लो कि डीएसपी साहब आपसे बात करना चाहते हैं।
हाँ जी, हाँ जी, जय हिंद सर, मैं डीएसपी गुरिंदर नागरा बोल रहा हूँ। बाहर आ जाओ, अपना गल करते हैं। ऐसा है कि आपको ना यहाँ से फीडबैक मैं देता हूँ पूरी। आपके कैंडिडेट को चोण निशान एक हफ्ता पहले अलॉट हुआ था ट्रैक्टर। तो ये तो एक हफ्ता 10 दिन पहले चोण निशान अलॉट होता है।
ਉਹ ਚੋਣ ਨਿਸ਼ਾਨ ਅਲਾਟ ਹੈ ਜੀ, ਚੋਣ ਨਿਸ਼ਾਨ ਅਲਾਟ ਹੈ ਜੀ।
ਇੱਕ ਮਿੰਟ, ਮੈਨੂੰ ਨਾ ਗੱਲ ਕਰ ਲੈਣ ਦਿਓ। ਮੈਂ ਤੁਹਾਡੀ ਪ੍ਰੈਜ਼ਾਈਡਿੰਗ ਅਫਸਰ ਨਾਲ ਗੱਲ ਕਰਾ ਦਿੰਦਾ, ਆਪਾਂ ਆਰਾਮ ਨਾਲ ਗੱਲ ਕਰਨੀ, ਹਲੀਮੀ ਨਾਲ, ਕਿਸੇ ਨੂੰ ਉੱਚੀ ਨਹੀਂ ਬੋਲਣਾ। Are you following me, sir?
Presiding ਅਫਸਰ ਦਾ ਚੋਣ ਨਿਸ਼ਾਨ ਅਲਾਟ ਹੋ ਚੁੱਕਾ ਹੈ, ਚੋਣ ਨਿਸ਼ਾਨ ਅਲਾਟ ਹੋ ਚੁੱਕਾ ਹੈ।
Sir, hello, hello sir, am I audible to you? Am I audible to you? आप मुझे ना 5 मिनट दीजिए, मैं प्रिजाइडिंग अफसर से बात करता हूँ, आपके बंदे की बात सुन लेता हूँ। ये जो मुझे फ़ोन में बता रहे हैं ना कि चोन निशान अलॉट हुआ है, मैं उसको भी देख लेता हूँ, प्रिजाइडिंग अफसर से भी बात कर लेता हूँ, रिटर्निंग अफसर is reaching here soon, फिर हम बात करते हैं अभी।
ਥੋੜਾ ਥੋੜਾ ਬਾਅਦ ਚੋਂ ਕਰਨੀ ਆਪਾਂ। ਹੈਲੋ।
Right, you follow the procedure as required.
ਆਓ ਇੱਥੇ ਆਪਣਾ ਬਾਬਾ ਲਕੀਰ ਸਾਹਿਬ ਗੁਰਦੁਆਰੇ ਦੇ ਸਾਹਮਣੇ।
आप अपने बंदों को बोल दो काइंडली, कोई लॉ एंड ऑर्डर की
ਆਓ ਇੱਥੇ ਵੇਖੋ, ਰਸ਼, ਗੱਡੀਆਂ ਖੜੀਆਂ ਹੋਈਆਂ ਬਾਹਰ, ਤੁਹਾਨੂੰ ਪਤਾ ਲੱਗ ਜਾਣਾ। ਆਹ ਜਿਹੜਾ ਬਿਜਲੀ ਘਰ।
आप इनसे बात कर लीजिए।
ਨਹੀਂ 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 ਨਹੀਂ, ਬਿਜਲੀ ਘਰ ਇੱਥੇ ਸਾਹਮਣੇ ਬਿਜਲੀ ਘਰ, ਜਿੱਥੇ ਵੋਟਾਂ ਪੈਂਦੀਆਂ 3 ਨੰਬਰ ਵਾਰਡ ਦੀਆਂ ਉੱਥੇ।
Will agree with you, I am agreeing with you.
ਆ ਜਾਓ, ਆ ਜਾਓ।
ठीक है जी, आप इनसे बात करना। ਕਿੱਥੋਂ ਅਲਾਟ ਹੋਏ ਜੀ?
ਜੀ, ਆਰਓ ਸਾਹਿਬ ਵੱਲੋਂ, ਆਰਓ ਥੱਲੇ ਸਾਈਨ ਦੇਖੋ ਜੀ, ਸਾਰੀ ਲਿਸਟ ਹੈ।
ਲਾ ਮੁੜ ਕੇ ਪੈਸਾ।
हेलो, हाँ जी, हाँ जी सर, सिंबल अलॉट हो चुके हैं। पहले 6 नंबर वार्ड में भी यही प्रॉब्लम क्रिएट थी, 6 नंबर वार्ड में भी यही प्रॉब्लम क्रिएट थी, 3 नंबर वार्ड में भी। मैं अभी अभी देखता हूँ, देखता हूँ सर क्या करना है। मैं 1.5 घंटे से वोटिंग पहले हो चुकी है। हम मानयोग ਆਰਓ ਸਾਹਿਬ
ਮੇਰੇ ਸਾਈਨ ਤੋਂ
ਇੱਕ ਮਿੰਟ
ਵੱਲੋਂ
ਬਗੈਰ ਮਸ਼ੀਨ
ਥੋੜਾ।
ਸਿੰਬਲ ਅਲਾਟਮੈਂਟ
ਚਾਲੂ ਕਰ ਦਿੱਤੀ ਹੈ ਇਹਨੇ, ਮੇਰੇ ਸਾਈਨ ਵੀ
ਹੈਲੋ,
ਇੱਕ ਇੱਕ ਬੰਦਾ ਗੱਲ ਕਰੇਗਾ ਜੀ,
ਨਹੀਂ ਲਏ।
ਮੈਂ ਕਰ
ਸਾਰੇ ਬੰਦੇ ਗੱਲ ਕਰਨ ਨਾ ਤੁਹਾਡੀ ਵੀ ਗੱਲ
ਮੈਂ ਕਰ ਡਿਪਟੀ ਸਾਹਿਬ, ਸਰਕਾਰ ਹੈ ਤੁਹਾਡਾ ਜੀ,
ਸਾਹਮਣੇ
ਅੱਛਾ, ਮੇਰੀ ਗੱਲ ਸੁਣੋ, ਮੇਰਾ ਵੀਰ ਜੀ, ਮੈਂ ਤੁਹਾਡੀ ਗੱਲ
ਅਸੀਂ ਲਾਅ ਐਂਡ ਆਰਡਰ
ਭਾਜੀ, ਥੋੜਾ ਪਿੱਛੇ ਹੋ ਜਾਓ ਇੱਕ ਮਿੰਟ।
ਆਪਾਂ ਰਿਟਰਨਿੰਗ ਅਫਸਰ ਵੇਟ ਕਰ ਲਈਏ। ਪ੍ਰੈਜ਼ਾਈਡਿੰਗ ਅਫਸਰ ਨੂੰ ਮੈਂ ਪੁੱਛ ਲਿਆ, ਉਹਨਾਂ ਨੇ ਕਿਹਾ ਜੀ ਤੁਹਾਡੇ ਬੰਦੇ ਨੂੰ ਅਲਾਟ ਹੋਇਆ। ਸਾਡੇ ਤੁਸੀਂ ਮੈਨੂੰ ਗੱਲ ਦੱਸੀ, ਉਹਨਾਂ ਨਾਲ ਵੈਰੀਫਾਈ ਕਰ ਲੈਂਦੇ। ਠੀਕ ਹੈ ਜੀ।
ਮੇਰੀ ਬੇਨਤੀ ਹੈ ਤੁਹਾਡੇ ਹੱਥ ਜੋੜ ਕੇ, ਨਿਰਮਲ ਸਰ, ਮੇਰੀ ਬੇਨਤੀ ਸੁਣ ਲਿਓ।
ਹਾਂਜੀ, ਭਰਾ ਹਾਂਜੀ।
1.5 ਘੰਟਾ ਹੋ ਚੱਲਿਆ ਜੀ, ਅਸੀਂ ਪ੍ਰੋਟੈਸਟ ਕੀਤਾ, ਰੌਲਾ ਪਾਇਆ ਤੇ ਪ੍ਰਸ਼ਾਸਨ ਦੀ ਅੱਖਾਂ ਖੁੱਲੀਆਂ ਜੀ। 1.5 ਘੰਟੇ ਤੋਂ ਸਾਡੇ ਉਮੀਦਵਾਰ ਨੂੰ, ਪੋਲਿੰਗ ਏਜੰਟ ਨੂੰ ਅੰਦਰ ਨਹੀਂ ਬਹਿਣ ਦਿੱਤਾ ਗਿਆ। ਤੁਸੀਂ ਕਿੱਥੇ? ਮੈਨੂੰ ਵੀ ਜਵਾਬ ਦੇ ਦਿਓ ਜੀ।
ਤੁਹਾਡੇ ਨੋਟਿਸ
ਠੀਕ ਹੈ, ਅੰਦਰ ਪ੍ਰੋਜੈਕਟਿੰਗ ਅਫਸਰ ਦਾ, ਡਿਪਟੀ ਸਾਹਿਬ, ਮੇਰੀ ਬੇਨਤੀ ਸੁਣਿਓ, ਅੰਦਰ ਪ੍ਰੋਜੈਕਟਿੰਗ ਅਫਸਰ ਦਾ ਏਡਾ ਗੈਰ ਜ਼ਿੰਮੇਵਾਰ ਬਿਆਨ ਸੀ ਕਿ ਮੈਂ ਕੁਝ ਨਹੀਂ ਕਰ ਸਕਦਾ।
ਤੁਹਾਡੇ ਨਾਲ ਗੱਲ ਕਰੇਗਾ ਹਾਂਜੀ।
ਦੱਸੋ ਅਸੀਂ ਕੀ ਕਰੀਏ ਅਸੀਂ
ਇਲੈਕਸ਼ਨ ਕਮਿਸ਼ਨ ਹੈਗੀ ਨਾ ਭਾਈ ਸਾਹਿਬ, ਉੱਥੇ ਤੁਸੀਂ ਆਪਣੀ ਦੇ ਸਕਦੇ ਹੋ ਨਾ। ਆਪਾਂ ਗੱਲਾਂ ਜਿਹੜਾ ਮੈਂ ਗੱਲ
ਭਾਜੀ? ਫਿਰ 1.5 ਘੰਟਾ ਜਿਹੜੀ VOTING ਚੱਲੀ ਆ, ਉਹਦਾ ਵੀ ਜਵਾਬ ਦੇ ਦਿਓ। ਉਹਦਾ ਕੌਣ ਜਵਾਬ ਦੇ ਹੈ?
ਉਹਦਾ ਪ੍ਰੈਜ਼ਾਈਡਿੰਗ ਅਫਸਰ ਹੁਣ ਮੈਂ ਜਵਾਬ ਦੇ ਦਿੰਦਾ, ਮੈਂ ਪੁੱਛ ਲੈਂਦਾ, ਮੈਨੂੰ ਮੌਕਾ ਦਿਓਗੇ ਕਿ ਨਹੀਂ?
ਤੇ ਫਿਰ ਪੁੱਛੋ, ਪੁੱਛੋ, ਪੁੱਛੋ ਡਿਪਟੀ ਸਾਹਿਬ। ਮੈਂ ਆ ਮਾਨਯੋਗ ਡਿਪਟੀ ਸਾਹਿਬ ਖੜੇ ਨੇ, ਲੋਕਤੰਤਰ ਦਾ ਥੰਮ ਮੀਡੀਆ ਭਾਈਚਾਰਾ ਸਾਰਾ ਆ। ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਸਮੁੱਚੇ ਪ੍ਰਸ਼ਾਸਨ ਦੇ ਹੱਕ ਦੇ ਵਿੱਚ ਆ। ਅਸੀਂ ਕਿਸੇ ਵੀ ਤਰ੍ਹਾਂ ਦਾ ਕਿਸੇ ਵੋਟਰ ਸਪੋਰਟਰ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੰਦੇ, ਪਰ ਆ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਦਾ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਜਿਹੜਾ ਸਿੰਬਲ ਗਾਇਬ ਕੀਤਾ ਗਿਆ।
ਸਾਨੂੰ ਸਿਰਫ 5 ਮਿੰਟ ਦੋਗੇ ਜੀ?
ਜਿਨ੍ਹਾਂ ਲੋਕਾਂ ਨੇ ਗਾਇਬ ਕੀਤਾ, ਉਹਨਾਂ ਤੇ ਵੀ ਬਣਦੀ ਕਾਰਵਾਈ ਕਰੋ। ਜਿਹੜੇ 1.5 ਘੰਟੇ ਤੋਂ ਲਗਾਤਾਰ ਪ੍ਰੋਜੈਕਟਿੰਗ ਅਫਸਰ ਅੰਦਰ ਬਹਿ ਕੇ ਧੱਕੇ ਦੇ ਨਾਲ ਵੋਟਾਂ ਪਵਾ ਰਹੇ ਨੇ, ਮੈਂ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ, ਪੰਜਾਬ ਦੇ ਗਵਰਨਰ ਤੇ ਸਮੁੱਚੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਉਹਨਾਂ ਨੂੰ ਤੁਰੰਤ ਕਾਰਵਾਈ ਕਰਕੇ ਜਿਹੜਾ ਉਹ ਸਸਪੈਂਡ ਕੀਤਾ ਜਾਵੇ।
ਜਿੱਥੇ ਵੋਟਾਂ ਪੈ ਰਹੀਆਂ।